ਪੰਜਾਬ ਵਿੱਚ ਮੌਨਸੂਨ ਨੇ ਦਸਤਕ ਦਿੱਤੀ ਹੈ। ਉੱਥੇ rajpura ਦੇ ਆਸ-ਪਾਸ ਇਲਾਕੇ ਵਿੱਚ ਮੀਂਹ ਪੈ ਚੁੱਕਾ ਹੈ। ਅਸਮਾਨ ਦੇ ਵਿੱਚ ਬੱਦਲ ਛਾਏ ਹੋਏ ਹਨ। ਸ਼ਹਿਰ ਵਾਸੀਆਂ ਨੂੰ ਗਰਮੀ ਤੋਂ ਥੋੜ੍ਹੀ ਰਾਹਤ ਤਾਂ ਮਿਲੀ ਹੈ, ਲੇਕਿਨ ਸ਼ਹਿਰ ਵਾਸੀਆਂ ਨੂੰ ਡਰ ਸਤਾ ਰਿਹਾ ਹੈ ਕਿ ਪਾਣੀ ਦੀ ਨਿਕਾਸੀ ਲਈ ਬਾਰਾਂਦਰਾ ਬਣਾਇਆ ਗਿਆ ਸੀ। ਇਸ ਨਾਲੇ ਵਿੱਚ ਮੋਹਾਲੀ, ਚੰਡੀਗੜ੍ਹ ਦਾ ਗੰਦਾ ਪਾਣੀ ਪਹੁੰਚਦਾ ਹੈ। ਨੈਸ਼ਨਲ ਹਾਈਵੇ ਤੋਂ ਸੜਕ ਤੇ ਪਾਣੀ ਦੀ ਨਿਕਾਸੀ ਲਈ ਬਣਾਏ ਗਏ ਇਸ ਦਰੇ ਵਿੱਚ ਸਫਾਈ ਨਾ ਹੋਣ ਕਰਕੇ ਘਾਹ ਬੂਟੀ ਬਹੁਤ ਉੱਗੀ ਹੋਈ ਹੈ। ਹਰ ਮੌਸਮ ਟਾਈਮ ਵਿੱਚ ਲਿਖਤੀ ਮੇਲ ਰਾਹੀਂ ਸੂਚਨਾ ਵੀ ਦਿੱਤੀ ਜਾਂਦੀ ਹੈ, ਪਰ ਵਿਭਾਗ ਜਾਗਿਆ ਨਹੀਂ ਹੈ। ਰੇਲਵੇ ਵਿਭਾਗ ਵੱਲੋਂ ਦਿੱਲੀ ਅੰਮ੍ਰਿਤਸਰ ਜਾਣ ਵਾਲੇ ਪੁਲ ਬਣਾਏ ਗਏ ਹਨ, ਜਿਨ੍ਹਾਂ ਦੇ ਉੱਪਰੋਂ ਦਰਜਨਾਂ ਗੱਡੀਆਂ ਲੰਘਦੀਆਂ ਹਨ। ਪੁਲ ਦੇ ਪਿੱਲਰਾਂ ਦੀ ਵੀ ਕੋਈ ਸਫਾਈ ਨਹੀਂ ਕੀਤੀ ਗਈ। ਨਗਰ ਕੌਂਸਲ ਦਾ ਕਹਿਣਾ ਹੈ ਕਿ 25 ਦਰੇ ਦੀ ਕੋਈ ਸਫਾਈ ਨਹੀਂ ਹੋਈ। ਹਰ ਵਾਰ ਮੌਸਮ ਵਿੱਚ ਇਰੀਗੇਸ਼ਨ ਵਿਭਾਗ ਨੂੰ ਸਫਾਈ ਬਾਰੇ ਲਿਖਤੀ ਮੇਲ ਰਾਹੀਂ ਸੂਚਨਾ ਦਿੱਤੀ ਜਾਂਦੀ ਹੈ, ਪਰ ਸਫਾਈ ਸਮੇਂ ਸਿਰ ਨਾ ਹੁੰਦੀ ਕਰਕੇ ਉਹਨਾਂ ਨੂੰ ਅੱਜ ਦੁਬਾਰਾ ਇਰੀਗੇਸ਼ਨ ਵਿਭਾਗ ਨੂੰ ਜਾਣੂ ਕਰਵਾਇਆ ਗਿਆ ਹੈ।
ਜਿਹੜਾ ਪੰਨੂ ਸਾਹਿਬ, ਇਹ ਜਿਹੜਾ ਹੈਗਾ 25 ਦਰਾ, ਇਹ ਹੈਗਾ ਡਰੇਨੇਜ ਵਿਭਾਗ ਦੇ ਅਧੀਨ ਆਉਂਦਾ ਤੇ ਹਰ ਸਾਲ ਅਸੀਂ ਇਸੇ ਸਮੇਂ ਦੇ ਵਿੱਚ, ਇਸੇ ਮੌਸਮ ਵਿੱਚ ਇਹਨਾਂ ਨੂੰ ਚਿੱਠੀ ਕੱਢਦੇ ਆ ਕਿ ਨਗਰ ਕੌਂਸਲ ਵੱਲੋਂ ਕਿ ਇਹਦੀ ਸਫਾਈ ਕਰਾਈ ਜਾਵੇ ਡਰੇਨੇਜ ਵਿਭਾਗ ਨੂੰ। ਅੱਗੇ ਫਿਰ ਸਫਾਈ ਕਰਾਉਣਾ ਉਹਨਾਂ ਦਾ ਕੰਮ ਹੈਗਾ।
ਅੱਜ ਇੱਥੇ ਪੂਰਾ ਮੰਡ ਖੜਿਆ ਹੈਗਾ, ਮੌਸਮ ਬੜਾ ਖਰਾਬ ਹੁੰਦਾ ਜਾ ਰਿਹਾ, ਬਰਸਾਤ ਦਾ ਮੌਸਮ ਆ ਗਿਆ ਹੈਗਾ, ਤਾਂ ਵਿਭਾਗ ਅਜੇ ਤੱਕ ਜਾਗਿਆ ਹੈ ਨਹੀਂ ਉਹਨਾਂ ਦਾ।
ਦੇਖੋ, ਤੁਸੀਂ ਹੁਣ ਅੱਜ ਦੱਸ ਰਹੇ ਹੋ ਕਿ ਉੱਥੇ ਸਫਾਈ ਨਹੀਂ ਹੋਈ ਜਾਂ ਅੰਦਰ ਮੰਡ ਖੜਿਆ, ਤਾਂ ਅਸੀਂ ਆਪਣੇ ਤੌਰ 'ਤੇ ਫਿਰ ਸੰਪਰਕ ਕਰਦੇ ਹਾਂ ਨਾਲ ਜਿਹੜੇ ਇਹਨਾਂ ਦੇ ਅਧਿਕਾਰੀ ਹੈਗੇ ਆ ਕਿ ਇਸ ਕੰਮ ਨੂੰ ਆਪਣਾ ਟਾਈਮ ਸਿਰ ਕਰਾਉਣ ਤਾਂ ਕਿ ਬਾਰਿਸ਼ ਦੀ ਦਿੱਕਤ ਨਾ ਆਵੇ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।